ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। Giani Harpreet ਸਿੰਘ ਹੋਰਾਂ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਮੁਲਾਕਾਤਾਂ ਤੇ ਸਬੰਧਾਂ ਨੂੰ ਲੈ ਕੇ ਅਕਸਰ ਹੀ Giani Harpreet ਸਿੰਘ ਨੂੰ ਘੇਰਿਆ ਗਿਆ, ਜਿਸ ਦਾ ਨਤੀਜਾ ਕਿ ਉਹਨਾਂ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ। ਬਹੁਤ ਸਾਰੇ ਵਿਵਾਦ ਉਹਨਾਂ ਦੀਆਂ ਮੁਲਾਕਾਤਾਂ ਤੇ ਸਬੰਧਾਂ ਦੇ ਨਾਲ ਦਿਖਾਈ ਦਿੱਤੇ, ਤਾਂ ਮੰਨਣਾ ਪਏਗਾ ਕਿ ਅੱਜ ਵੀ ਜਿਸ ਤਰ੍ਹਾਂ ਦੀਆਂ ਮੁਲਾਕਾਤਾਂ Giani Harpreet ਸਿੰਘ ਦੇ ਨਾਲ ਹੋ ਰਹੀਆਂ, ਉਹਨਾਂ ਦੇ ਅਰਥ ਵੱਖਰੇ ਹੀ ਤੌਰ ਤੇ ਕੱਢੇ ਜਾ ਰਹੇ ਆ। ਜੀ ਹਾਂ, ਸਿਆਸਤ ਦੇ ਵਿੱਚ ਬਹੁਤ ਸਾਰੇ ਜਹਾਜ਼ ਉਡਾਰੀਆਂ ਮਾਰਦੇ ਆ। ਸੱਤਾ ਵਿੱਚ ਰਹਿਣ ਵਾਲੇ ਲੋਕ ਹਮੇਸ਼ਾ ਅਸਮਾਨ 'ਚ ਰਹਿੰਦੇ ਆ, ਹਮੇਸ਼ਾ ਅਜਿਹੀਆਂ ਉਡਾਰੀਆਂ ਭਰਦੇ ਆ। ਤੇ ਹੁਣ ਜਿਸ ਤਰ੍ਹਾਂ ਦੀ ਉਡਾਰੀ ਹਰਿਆਣਾ ਤੋਂ ਇੱਕ ਉੱਡਦੇ ਜਹਾਜ਼ ਦੀ ਵੇਖੀ ਗਈ ਹੈ, ਜੋ ਪੰਜਾਬ ਦੇ ਅਜਿਹੇ ਜ਼ਿਲ੍ਹੇ ਵਿੱਚ ਉਤਰਦਾ ਹੈ ਜਿੱਥੇ ਬਾਦਲਾਂ ਦਾ ਗੜ੍ਹ ਰਿਹਾ ਹੈ, ਤਾਂ ਮੰਨਣਾ ਪਏਗਾ ਕਿ ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ Giani Harpreet ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਦੇ ਅਰਥ ਬੇਸ਼ੱਕ ਵੱਖਰੇ ਤੌਰ ਤੇ ਕੱਢੇ ਜਾ ਰਹੇ ਆ, ਪਰੰਤੂ ਇੱਕ ਪੱਖ ਤਾਂ ਇਹ ਦਿਖਾਈ ਦਿੰਦਾ ਹੈ ਕਿ ਇੱਕ ਧਾਰਮਿਕ ਆਗੂ ਦੂਜੇ ਧਾਰਮਿਕ ਆਗੂ ਨੂੰ ਕਿਸੇ ਸਮੇਂ ਵੀ ਮਿਲ ਸਕਦਾ ਹੈ। ਤਾਂ ਆਖਰ ਇਹ ਮੁਲਾਕਾਤ ਹੋਈ ਤਾਂ ਇਸੇ ਸੰਦਰਭ ਦੇ ਵਿੱਚ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ Giani Harpreet ਸਿੰਘ ਦੇ ਬਾਬਤ ਸਿਰਜਿਆ ਗਿਆ, ਜਿਸ ਤਰ੍ਹਾਂ Giani Harpreet ਸਿੰਘ ਹੋਰਾਂ ਨੂੰ ਮੁਅੱਤਲ ਕੀਤਾ ਗਿਆ, ਤਾਂ ਉਹ ਬੇਸ਼ੱਕ ਇੱਕ ਸ਼ਿਕਾਇਤ ਦੇ ਆਧਾਰ ਤੇ ਅਜਿਹਾ ਫੈਸਲਾ ਲੈ ਲਿਆ ਗਿਆ। ਇਸ ਫੈਸਲੇ ਦੇ ਉੱਤੇ ਵੀ ਇੱਕ ਵੱਡੀ ਪ੍ਰਤੀਕਿਰਿਆ ਬਾਹਰ ਆ ਰਹੀ ਹੈ। ਬਹੁਤ ਸਾਰੇ ਲੋਕ ਜਥੇਦਾਰ Giani Harpreet ਸਿੰਘ ਦੇ ਨਾਲ ਖੜੇ ਨਜ਼ਰ ਆ ਰਹੇ ਆ। ਤਾਂ ਇਸ ਦੇ ਨਾਲ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਵੀ ਆਪਣੀ ਸੰਵੇਦਨਾ Giani Harpreet ਸਿੰਘ ਦੇ ਨਾਲ ਸਾਂਝੀ ਕੀਤੀ ਹੈ। ਇਸ ਮੁਲਾਕਾਤ ਦੇ ਵਿੱਚ ਸਾਬਕਾ ਮੰਤਰੀ Surjitsinghrakhra ਦਿਖਾਈ ਦਿੱਤੇ ਹੈ। ਆਖਰ ਇਹ ਵੱਡੀ ਚਰਚਾ ਇਸ ਪੱਖ ਤੋਂ ਵੀ ਦਿਖਾਈ ਦੇ ਰਹੀ ਹੈ ਕਿ ਕਾਫੀ ਦਿਨ ਪਹਿਲਾਂ ਜਦੋਂ ਬਾਪੂ ਕਰਤਾਰ ਸਿੰਘ ਧਾਲੀਵਾਲ ਦੀ ਬਰਸੀ ਪਰਿਵਾਰ ਰੱਖੜਾ ਵੱਲੋਂ ਮਨਾਈ ਜਾ ਰਹੀ ਸੀ, ਤਾਂ ਉਸ ਸਮੇਂ ਨਜ਼ਰ ਆਏ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਇਸ ਮੁਲਾਕਾਤ ਦੇ ਵੱਖਰੇ ਅਰਥ ਉਸ ਸਮੇਂ ਵੀ ਕੱਢੇ ਗਏ। ਪਰ ਮੰਨਣਾ ਪਏਗਾ ਕਿ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਜਾਂ ਦਿੱਗਜ ਸਿਆਸੀ ਆਗੂ ਲੋਕ, ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ ਚੋਣਾਂ ਦੇ ਨੇੜੇ ਤੇੜੇ Dera Beas ਜਾ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਆ। ਆਖਰ ਉਹ ਮਸਲਾ ਵੱਖਰੇ ਤੌਰ ਦਾ ਹੈ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਉਸ ਸਮੇਂ ਅਜਿਹੀ ਪਹੁੰਚ ਸਿਆਸੀ ਆਗੂ ਕਰਦੇ ਨਜ਼ਰ ਆਉਂਦੇ ਆ, ਪਰੰਤੂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਰੱਖੜਾ ਪਰਿਵਾਰ ਦੇ ਘਰ ਫੇਰੀ, ਤਾਂ ਹੁਣ ਦੂਜੀ ਫੇਰੀ ਦਾ ਅਰਥ ਇਸ ਕਰਕੇ ਵੱਖਰੇ ਤੌਰ ਤੇ ਕੱਢਿਆ ਜਾ ਰਿਹਾ ਕਿ ਸਿੱਧੇ ਤੌਰ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ Giani Harpreet ਸਿੰਘ ਦੇ ਨਾਲ ਖੜ੍ਹੇ ਹੋਣ ਦਾ ਸੰਕੇਤ ਦਿੱਤਾ ਹੈ। Surjitsinghrakhra ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕੁਝ ਵੀ ਜਥੇਦਾਰ Giani Harpreet ਸਿੰਘ ਦੇ ਨਾਲ ਹੋਇਆ, ਜਿਸ ਤਰ੍ਹਾਂ ਦਾ ਫੈਸਲਾ ਕੀਤਾ ਗਿਆ, ਉਹ ਸਾਰਾ ਹੀ ਮੰਦਭਾਗਾ ਹੈ। ਤਾਂ ਕੁਝ ਦਿਨ ਪਹਿਲਾਂ Surjitsinghrakhra ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, Giani Harpreet ਸਿੰਘ ਹੋਰਾਂ ਦੇ ਨਾਲ ਫਤਿਹਗੜ੍ਹ ਸਾਹਿਬ ਵਿਖੇ ਵੀ ਮੁਲਾਕਾਤ ਕਰਦੇ ਆ। ਉਸ ਸਮੇਂ ਵੀ ਕੁਝ ਗੱਲਾਂ ਉੱਠਦੀਆਂ ਨਜ਼ਰ ਆ ਰਹੀਆਂ ਸੀ, ਪਰੰਤੂ ਜਦੋਂ ਅਕਾਲੀ ਦਲ ਸੁਧਾਰ ਲਹਿਰ ਬਣਾਈ ਗਈ ਸੀ ਤਾਂ ਬਹੁਤ ਸਾਰੇ ਆਗੂਆਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ Giani Harpreet ਸਿੰਘ ਵਰਗਾ ਅਜਿਹਾ ਵਿਅਕਤੀ, ਧਾਰਮਿਕ ਆਗੂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਮਸਲੇ ਨੂੰ ਲੈ ਕੇ, ਉਹਨਾਂ ਦੇ ਅਸਤੀਫੇ ਨੂੰ ਲੈ ਕੇ ਅਕਾਲੀ ਦਲ ਸੁਧਾਰ ਲਹਿਰ ਦੇ ਬਹੁਤ ਸਾਰੇ ਆਗੂਆਂ ਨੇ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਸੀ। ਪਰੰਤੂ ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਸਜ਼ਾਵਾਂ ਦਿਖਾਈ ਦਿੱਤੀਆਂ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਸਮੇਤ ਪੰਜ ਸਿੰਘ ਸਾਹਿਬਾਨਾਂ ਨੇ ਵੱਡਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਪੰਥਕ ਏਕਤਾ ਨੂੰ ਬਣਾ ਕੇ ਰੱਖਣ ਲਈ ਲਿਆ ਸੀ, ਪਰੰਤੂ ਹੁਣ ਉਸ ਤੋਂ ਬਾਅਦ ਜਿਸ ਤਰ੍ਹਾਂ ਹਾਲਾਤਾਂ ਨੇ ਕਰਵਟ ਲਈ ਹੈ ਤਾਂ ਉਸ ਦੇ ਨਾਲ ਬਹੁਤ ਸਾਰੇ ਵਿਵਾਦ ਅਕਾਲੀ ਦਲ ਦੇ ਨਾਲ ਇਸ ਕਰਕੇ ਜੁੜਦੇ ਵਿਖਾਈ ਦਿੱਤੇ ਕਿ ਪੰਜ ਸਿੰਘ ਸਾਹਿਬਾਨ ਨੇ ਆਪਣੇ ਫੈਸਲਿਆਂ ਦੇ ਵਿੱਚ ਇਹ ਕਿਹਾ ਸੀ ਕਿ ਵਰਕਿੰਗ ਕਮੇਟੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੇ, ਨਵੀਂ ਭਰਤੀ ਕਰੇ। ਪੰਜ ਸਿੰਘ ਸਾਹਿਬਾਨਾਂ ਦੇ ਫੈਸਲਿਆਂ ਦੇ ਵਿੱਚੋਂ ਇੱਕ ਗੱਲ ਬੇਹੱਦ ਮਹੱਤਵਪੂਰਨ ਸੀ ਜਿਹੜੀ ਉਹਨਾਂ ਨੂੰ ਕਹਿਣੀ ਪਈ ਕਿ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਲੋਕਾਂ ਦੇ ਵਿੱਚੋਂ ਆਪਣਾ ਨੈਤਿਕ ਆਧਾਰ ਗਵਾ ਚੁੱਕੀ ਹੈ। ਜਿਸ ਤੋਂ ਬਾਅਦ ਇਹ ਸੰਕੇਤ ਮਿਲਦੇ ਨਜ਼ਰ ਆਏ ਸੀ ਕਿ ਅਕਾਲੀ ਦਲ ਦਾ ਪੁਨਰਗਠਨ, ਅਕਾਲੀ ਦਲ ਦੀ ਮੁੜ ਸੁਰਜੀਤੀ, ਕੁਝ ਨਵੀਆਂ ਸ਼ਖਸੀਅਤਾਂ ਤੇ ਕੁਝ ਨਵੇਂ ਚਿਹਰਿਆਂ ਦਾ ਅੱਗੇ ਆਉਣਾ ਬੇਹੱਦ ਜ਼ਰੂਰੀ ਹੈ। ਤਾਂ ਇਸ ਦੇ ਲਈ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਪਰੰਤੂ ਇਸ ਸਮੇਂ ਜਿਸ ਤਰ੍ਹਾਂ ਦੇ ਵਿਵਾਦ ਉਹਨਾਂ ਫੈਸਲਿਆਂ ਦੇ ਪ੍ਰਤੀ ਦਿਖਾਈ ਦੇ ਰਿਹਾ ਹੈ ਤੇ ਲੋਕਾਂ ਦੇ ਮਨਾਂ ਵਿੱਚੋਂ ਨਿੱਤਰਦਾ ਨਜ਼ਰ ਆ ਰਿਹਾ ਹੈ ਅਕਾਲੀ ਦਲ, ਕਿ ਅਕਾਲੀ ਦਲ ਜਾਂ ਅਕਾਲੀ ਦਲ ਦੇ ਨਾਲ ਸੰਬੰਧਿਤ ਬਹੁਤ ਸਾਰੇ ਸਿਆਸੀ ਆਗੂ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਮੰਨਦੇ ਨੇ, ਪਰੰਤੂ ਜਥੇਦਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕਰਦੇ ਆ, ਜਥੇਦਾਰਾਂ ਉੱਤੇ ਸਵਾਲ ਖੜ੍ਹੇ ਕਰਦੇ ਆ, ਜਿਸ ਦੇ ਨਾਲ ਇੱਕ ਸਿੱਧੇ ਤੌਰ ਤੇ ਇੱਕ ਚਰਚਾ ਇਹ ਵੀ ਦਿਖਾਈ ਦਿੱਤੀ ਕਿ ਪਹਿਲਾਂ ਜਥੇਦਾਰਾਂ ਨੇ ਸਿਆਸੀ ਆਗੂਆਂ ਨੂੰ ਡੰਡ ਲਗਾਇਆ, ਸਜ਼ਾ ਲਗਾਈ ਤੇ ਹੁਣ ਜਦੋਂ ਸਜ਼ਾ ਤੋਂ ਵਿਹਲੇ ਹੋ ਗਏ ਆ ਸਿਆਸੀ ਆਗੂ, ਉਹ ਜਥੇਦਾਰਾਂ ਦੇ ਮਗਰ ਪੈਂਦੇ ਨਜ਼ਰ ਆ ਰਹੇ ਆ, ਜਿਸ ਦਾ ਨਤੀਜਾ ਇਹ ਹੋਇਆ ਕਿ ਜਥੇਦਾਰ Giani Harpreet ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ। ਜਥੇਦਾਰ Giani Harpreet ਸਿੰਘ ਦੀ ਭੂਮਿਕਾ ਨੂੰ ਦੇਖ ਲਿਆ ਜਾਵੇ ਤਾਂ ਹੁਣ ਤੱਕ ਦੇ ਬਹੁਤ ਸਾਰੇ ਫੈਸਲਿਆਂ ਦੇ ਵਿੱਚ ਹਮੇਸ਼ਾ ਹੀ ਬਹੁਤ ਸਾਰੇ ਅਜਿਹੇ ਸਿਆਸੀ ਆਗੂਆਂ ਨੂੰ ਚੁੱਭਦੇ ਰਹੇ ਹੈ Giani Harpreet ਸਿੰਘ। ਇਸੇ ਕਰਕੇ ਇੱਕ ਚਿਹਰਾ ਫਿਰ ਉੱਭਰਿਆ ਜੋ ਸਿਆਸੀ ਆਗੂ ਸੀ, ਉਸ ਦਾ ਨਾਮ ਵਿਰਸਾ ਸਿੰਘ ਵਲਟੋਹਾ ਹੈ, ਜਿਨ੍ਹਾਂ ਨੇ ਬਹੁਤ ਸਾਰੇ ਦੋਸ਼ Giani Harpreet ਸਿੰਘ ਉੱਤੇ ਮੜ੍ਹੇ। ਕੁਝ ਅਜਿਹੀਆਂ ਵੀਡੀਓਜ਼ ਕਲਿੱਪ ਵੀ ਸਾਹਮਣੇ ਆਈਆਂ ਜਿਸ ਦੇ ਵਿੱਚ Giani Harpreet ਸਿੰਘ ਦੀ ਕਾਰਗੁਜ਼ਾਰੀ ਤੇ Giani Harpreet ਸਿੰਘ ਵੱਲੋਂ ਵਰਤੀ ਗਈ ਸ਼ਬਦਾਵਲੀ ਨੂੰ ਲੈ ਕੇ ਇਤਰਾਜ਼ ਖੜ੍ਹੇ ਕੀਤੇ ਗਏ। ਜਦੋਂ ਬਹੁਤ ਸਾਰੇ ਹੱਥ ਪੱਲੇ ਮਾਰ ਲਏ ਗਏ ਤਾਂ ਫਿਰ ਸਿਆਸੀ ਆਗੂਆਂ ਨੇ ਫਿਰ ਇੱਕ ਚਾਲ ਚੱਲੀ, ਇੱਕ ਅਜਿਹਾ ਸ਼ਖਸ ਲੱਭਿਆ ਜੋ Giani Harpreet ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਸੀ, ਜਿਸ ਤੋਂ ਸ਼ਿਕਾਇਤ ਕਰਵਾਈ ਗਈ, ਜਿਸ ਨੇ ਵੱਡੇ ਦੋਸ਼ ਲਗਾਏ, ਜਿਸ ਤੋਂ ਬਾਅਦ Giani Harpreet ਸਿੰਘ ਨੇ ਆਪਣਾ ਪੱਖ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ ਪੰਜ ਪਿਆਰਿਆਂ ਦੀ ਮੌਜੂਦਗੀ ਦੇ ਵਿੱਚ ਰੱਖਿਆ, ਪਰੰਤੂ ਕਿਸੇ ਨੇ ਵੀ Giani Harpreet ਸਿੰਘ ਦੇ ਬਾਬਤ ਕੋਈ ਗੱਲ ਨਹੀਂ ਕੀਤੀ ਤੇ ਇੱਕ ਅਜਿਹਾ ਫੈਸਲਾ ਸੁਣਾ ਦਿੱਤਾ ਜੋ ਪਹਿਲਾਂ ਲਏ ਫੈਸਲਿਆਂ ਦੇ ਉਲਟ ਸੀ, ਜਿਸ ਦੀ ਗੱਲ ਬਾਹਰ ਵੀ ਨਿਕਲੀ ਤੇ ਇਹ ਸਵਾਲ ਵੀ ਖੜ੍ਹਾ ਹੋਇਆ ਕਿ ਜਥੇਦਾਰ ਮੁਲਾਜ਼ਮਤ ਦੇ ਵਿੱਚ ਨਹੀਂ ਆਉਂਦੇ। ਬੇਸ਼ੱਕ ਜਥੇਦਾਰਾਂ ਦੀ ਨਿਯੁਕਤੀ ਦਾ ਕੋਈ ਵਿਧੀ ਵਿਧਾਨ ਹੈ, ਪਰੰਤੂ ਜਥੇਦਾਰਾਂ ਨੂੰ ਦਿੱਤਾ ਜਾਂਦਾ ਹੈ ਮਾਣ ਭੱਤਾ। ਪਰੰਤੂ ਪੰਜ ਸਿੰਘ ਸਾਹਿਬਾਨਾਂ ਵੱਲੋਂ ਲਏ ਫੈਸਲਿਆਂ ਦੇ ਵਿੱਚ ਫਿਰ ਜਦੋਂ ਅਸਤੀਫੇ ਦਾ ਜ਼ਿਕਰ ਆਉਂਦਾ ਹੈ ਤਾਂ ਅਕਾਲੀ ਸਿਆਸੀ ਆਗੂਆਂ ਨੇ ਮੋਹਲਤ ਮੰਗ ਲਈ, ਫਿਰ ਕਾਨੂੰਨੀ ਅੜਚਨਾਂ ਦਾ ਜ਼ਿਕਰ ਕੀਤਾ, ਫਿਰ ਜਿਸ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ ਉਸ ਉੱਤੇ ਵੀ ਵੱਡੇ ਸਵਾਲ ਖੜ੍ਹੇ ਕਰ ਦਿੱਤੇ, ਪਰੰਤੂ ਫਿਰ ਪਾਣੀ ਨਿੱਤਰਦਾ ਚਲਾ ਗਿਆ। ਅਕਾਲੀ ਦਲ ਨੂੰ ਲੱਗੀਆਂ ਸਜ਼ਾਵਾਂ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਸਜ਼ਾਵਾਂ ਦਾ ਵੀ ਕੋਈ ਅਰਥ ਨਹੀਂ ਰਿਹਾ ਤੇ ਬਹੁਤ ਸਾਰੇ ਵਿਵਾਦ ਇਸ ਸਮੇਂ ਚੱਲਦੇ ਚਲੇ ਗਏ। ਨਰੈਣ ਸਿੰਘ ਚੌੜਾ, Giani Harpreet ਸਿੰਘ ਦੇ ਨਾਲ ਜੁੜੇ ਵਿਵਾਦ ਦਿਖਾਈ ਦਿੱਤੇ ਤਾਂ ਅਕਾਲੀ ਦਲ ਸਜ਼ਾਵਾਂ ਕੱਟ ਕੇ ਵੀ ਮਨਾਂ ਵਿੱਚ ਥਾਂ ਨਾ ਬਣਾ ਸਕਿਆ, ਤਾਂ ਇਸ ਦੇ ਵਿੱਚੋਂ ਜਥੇਦਾਰ Giani Harpreet ਸਿੰਘ ਤੇ ਡਿੱਗਦੀ ਆ ਗਾਜ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸ਼ਹੀਦੀ ਸਭਾ ਚੱਲ ਰਹੀ ਆ, ਜਦੋਂ ਵੀ ਕੋਈ ਸਵਾਲਾਂ ਦੇ ਜਵਾਬ ਦੇਣੇ ਆ ਉਹ ਸਮਾਂ ਨੇੜੇ ਆ ਰਿਹਾ। ਤੇ ਹੁਣ ਚੁੱਪਚਾਪ Giani Harpreet ਸਿੰਘ ਆਪਣੀ ਰਿਹਾਇਸ਼ ਵਿਖੇ ਮੌਜੂਦ ਸਨ, ਜਦੋਂ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਆ, ਚਾਹ ਵੀ ਪੀਂਦੇ ਆ, ਖਾਣਾ ਵੀ ਖਾਂਦੇ ਆ, ਪਰੰਤੂ ਜਿਹੜੇ ਇਸਦੇ ਅਰਥ ਕੱਢੇ ਜਾ ਰਹੇ ਆ ਉਹ ਇਸ ਕਰਕੇ ਕੱਢੇ ਜਾ ਰਹੇ ਆ ਕਿ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਪੰਥਕ ਸਫਬੰਦੀ ਦੀ ਲੋੜ ਹੈ। ਤਾਂ ਜਿਸ ਢੰਗ ਦੇ ਨਾਲ ਅਕਾਲੀ ਸਿਆਸਤ ਦਾ ਪਾਰਾ ਲੋਕ ਮਨਾਂ ਵਿੱਚੋਂ ਉਤਰ ਚੁੱਕਿਆ ਹੈ, ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਿਲਜੁਲ 2027 ਨੂੰ ਵੇਖ ਕੇ ਹੋਣੀ ਹੈ। ਤਾਂ ਇਸ ਦੇ ਨਾਲ ਜਿੱਥੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਵੱਖਰੇ ਅਰਥ Giani Harpreet ਸਿੰਘ ਹੋਰਾਂ ਦੇ ਨਾਲ ਕੱਢ ਰਹੀ ਹੈ, ਤਾਂ ਇਸ ਦੇ ਵਿੱਚੋਂ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਲਿਆ ਸੀ ਤਾਂ ਉਸ ਫੈਸਲੇ ਦੇ ਵਿੱਚ ਇਹ ਗੱਲ ਕਹੀ ਸੀ ਕਿ ਬਾਕੀ ਸਾਰੀਆਂ ਪੰਥਕ ਧਿਰਾਂ ਜਾਂ ਹੋਰ ਅਜਿਹੀਆਂ ਜਥੇਬੰਦੀਆਂ ਜਿਹੜੀਆਂ ਸਿੱਖ ਸਿਆਸਤ ਨਾਲ ਜੁੜੀਆਂ ਨੇ, ਉਹਨਾਂ ਨੂੰ ਇੱਕ ਚੁੱਲ੍ਹਾ ਬਣਾ ਲੈਣਾ ਚਾਹੀਦਾ ਹੈ। ਪਰੰਤੂ ਜਿਸ ਢੰਗ ਦੇ ਆਏ ਫੈਸਲਿਆਂ ਤੋਂ ਅਕਾਲੀ ਦਲ ਨੇ ਕਿਨਾਰਾ ਕੀਤਾ ਹੈ, ਉਸ ਦੇ ਨਾਲ ਬਹੁਤ ਸਾਰੀਆਂ ਪੰਥਕ ਸਫਾਂ ਵੱਖਰੀ ਤਰ੍ਹਾਂ ਦੀ ਸਫਬੰਦੀ ਬਣਾ ਰਹੀਆਂ। ਤਾਂ ਜਿਸ ਤਰ੍ਹਾਂ Giani Harpreet ਸਿੰਘ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਮੁਲਾਕਾਤ ਕੀਤੀ ਹੈ, ਤਾਂ ਇਸ ਨੂੰ ਵੱਖਰੀ ਤਰ੍ਹਾਂ ਦੇ ਸੰਕੇਤ ਪੱਖ ਤੋਂ ਵੇਖਿਆ ਜਾ ਰਿਹਾ, ਵੱਖਰੀ ਤਰ੍ਹਾਂ ਦੀ ਸਫਬੰਦੀ ਦੇ ਪੱਖ ਤੋਂ ਵੇਖਿਆ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ Giani Harpreet ਸਿੰਘ ਕਿਸ ਤਰ੍ਹਾਂ ਦੇ ਖੁਲਾਸੇ ਕਰਦੇ ਆ, ਉਹ ਕਿਸ ਤਰ੍ਹਾਂ ਚੁੱਪ ਤੋੜਦੇ ਆ, ਤੇ ਮੰਨਣਾ ਪਏਗਾ ਕਿ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਹੋਈ ਮੁਲਾਕਾਤ ਵੀ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਛੇੜ ਗਈ ਹੈ। ਬੇਸ਼ੱਕ ਇਹ ਮੁਲਾਕਾਤ ਕਰਕੇ ਪੰਜਾਬ ਦੇ ਮੁੱਖ ਮੰਤਰੀ ਆਸਟ੍ਰੇਲੀਆ ਚਲੇ ਗਏ ਹੋਣ, ਪਰੰਤੂ ਕਿਹਾ ਜਾ ਰਿਹਾ ਕਿ 2027 ਨੂੰ ਵੇਖ ਕੇ ਅਜਿਹੀਆਂ ਮੁਲਾਕਾਤਾਂ ਸਿਆਸੀ ਆਗੂਆਂ ਦੇ ਵਿੱਚ ਹੁੰਦੀਆਂ, ਪਰੰਤੂ ਸਿਆਸੀ ਤੇ ਧਾਰਮਿਕ ਆਗੂਆਂ ਦੀਆਂ ਬੰਦ ਕਮਰਾ ਮੀਟਿੰਗਾਂ ਦੇ ਜਿਸ ਤਰ੍ਹਾਂ ਦੇ ਸੰਕੇਤ ਮਿਲੇ ਹੈ, ਉਸ ਤੋਂ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ, ਧਾਰਮਿਕ ਸਫਾਂ ਦੇ ਵਿੱਚ, ਸਿੱਖ ਸਿਆਸਤ ਦੇ ਵਿੱਚ ਕੁਝ ਅਜਿਹੀਆਂ ਸਫਬੰਦੀਆਂ ਵੀ ਦਿਖਾਈ ਦੇਣਗੀਆਂ ਜੋ ਗੱਠਜੋੜ ਦੇ ਰੂਪ ਵਿੱਚ ਉੱਭਰ ਸਕਦੀਆਂ ਤੇ ਅਕਾਲੀ ਸਿਆਸਤ ਲਈ ਵੱਡੀ ਚਿੰਤਾ ਤੇ ਚੁਣੌਤੀ ਵੀ ਖੜ੍ਹੀ ਕਰ ਸਕਦੀਆਂ। ਤਾਂ ਮੰਨਣਾ ਪਏਗਾ ਕਿ ਬੇਸ਼ੱਕ ਇਹ ਮੁਲਾਕਾਤ ਸਾਰਥਿਕ ਮਾਹੌਲ ਵਿੱਚ ਸੰਵੇਦਨਾ ਦੇ ਪੱਖ ਤੋਂ ਜਾਂ ਧਾਰਮਿਕ ਆਗੂ ਦੀ ਧਾਰਮਿਕ ਆਗੂ ਨਾਲ ਮੁਲਾਕਾਤ ਵਿਖਾਈ ਜਾ ਰਹੀ ਹੈ, ਪਰੰਤੂ ਇਸ ਦੇ ਨਵੇਂ ਸੰਕੇਤ ਪੰਜਾਬ ਦੀ ਸਿਆਸਤ ਦੇ ਵਿੱਚ ਧਾਰਮਿਕ ਖੇਮਿਆਂ ਦੇ ਵਿੱਚ ਸਿੱਧੇ ਤੌਰ ਤੇ ਸਪਸ਼ਟ ਹੁੰਦੇ ਵਿਖਾਈ ਦੇ ਰਹੇ ਆ।